ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ। ਸਰਣ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਪਰਮ ਸਤਿਕਾਰ ਗੁਰੂ ਸਾਧ ਸੰਗਤ ਜੀ, ਜੋ ਪਾਵਨ ਸ਼ਲੋਕ ਸੁਖਮਨੀ ਸਾਹਿਬ ਜੀ ਦਾ ਹੈ। ਗੁਰੂ ਸਾਹਿਬ ਜੀਆਂ ਨੇ, ਪੰਚਮ ਪਾਤਸ਼ਾਹ ਨੇ ਇੱਕ ਅੰਤਰ ਆਤਮਾ ਪਰਮੇਸ਼ਰ ਨੂੰ ਹਾਜ਼ਰ ਨਾਜ਼ਰ ਜਾਣ ਕੇ ਸ਼ਲੋਕ ਦੇ ਵਿੱਚ ਇੱਕ ਬੇਨਤੀ ਕੀਤੀ ਹੈ। ਗੁਰਸਿੱਖ ਨੂੰ ਸਮਰੱਥ ਗੁਰੂ ਨੂੰ ਸਾਖੀ ਜਾਣ ਕੇ ਆਪਣੇ ਹਿਰਦੇ ਤੋਂ ਆਪਣੀ ਵੇਦਨ, ਪੀੜਾ, ਪੁਕਾਰ, ਪ੍ਰਾਰਥਨਾ, ਜੋਜੜੀ ਸਮਰੱਥ ਗੁਰੂ ਦੇ ਕੋਲ ਇਸ ਢੰਗ ਨਾਲ ਕਰਨੀ ਚਾਹੀਦੀ ਹੈ ਕਿ ਸਤਿਗੁਰੂ ਜੀ ਤੁੱਠੇ ਹੋ ਕੇ ਜੀਵ ਆਤਮਾ ਦੀ ਅਰਦਾਸ ਬੇਨਤੀ ਪ੍ਰਵਾਨ ਕਰ ਲੈਣ। ਜਾਂ ਦੂਸਰੇ ਸ਼ਬਦਾਂ ਵਿੱਚ ਅਰਦਾਸ ਕਿਵੇਂ ਪੂਰੀ ਹੋਵੇ, ਕਿੰਨੇ ਭਰੋਸੇ ਨਾਲ ਗੁਰੂ ਸਾਹਿਬ ਦੇ ਚਰਨਾਂ ਜਾ ਕੇ ਗੁਰਸਿੱਖ ਸ਼ਰਧਾਲੂ ਪਿਆਰਾ ਮਾਤਾ ਭੈਣ ਵੀਰ ਨੌਜਵਾਨ ਬਜ਼ੁਰਗ ਜੋ ਵੀ ਹੈ ਅਰਦਾਸ ਕਰੇ। ਇਹ ਸ਼ਲੋਕ ਦੀਨ ਦਰਦ ਦੁਖ ਭੰਜਨਾ, ਮਹਾਰਾਜ ਜੀ ਨੇ ਵਿਸ਼ੇਸ਼ਣ ਲਾ ਕੇ ਵਡਿਆਈ ਕੀਤੀ ਅਕਾਲ ਪੁਰਖ ਦੀ, ਦੀਨ ਦੁਨੀਆ ਦੇ ਮਾਲਕ, ਗਰੀਬਾਂ ਦੀ ਰੱਖਿਆ ਕਰਨ ਵਾਲੇ, ਦੁੱਖਾਂ ਨੂੰ ਤੋੜਨ ਵਾਲੇ, ਦੀਨ ਦਰਦ ਦੁੱਖ ਭੰਜਨਾ। ਹੇ ਵਾਹਿਗੁਰੂ, ਤੂੰ ਦੁੱਖਾਂ ਦਾ ਤੋੜਨ ਵਾਲਾ ਹੈ, ਦੁੱਖਾਂ ਤੋਂ ਨਿਜਾਤ ਦਿਵਾਉਣ ਵਾਲਾ ਹੈ, ਛੁਟਕਾਰਾ ਦਿਵਾਉਣ ਵਾਲਾ ਹੈ, ਤੇ ਤੇਰਾ ਵਾਸਾ ਸਭ ਦੇ ਵਿੱਚ ਹੈ। ਘਟ ਘਟ ਨਾਥ ਨਾਥ, ਸਭ ਦਾ ਤੂੰ ਸੁਆਮੀ ਹੈ, ਸਭ ਦਾ ਤੂੰ ਮਾਲਕ ਹੈ, ਅਸੀਂ ਤੁਹਾਡੀ ਸ਼ਰਨ ਹੈ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ, ਸਰਣ ਤੁਮਾਰੀ ਆਇਓ, ਨਾਨਕ ਕੀ ਪ੍ਰਭ ਸਾਥ। ਵਾਹਿਗੁਰੂ ਤੇਰੀ ਸ਼ਰਨ ਆਇਆ। ਸ਼ਰਨ ਤੋਂ ਭਾਵ ਕਿ ਸਾਰੇ ਸਹਾਰੇ ਛੱਡ ਕੇ ਇੱਕ ਨਾਲ ਜੁੜ ਕੇ, ਇੱਕ ਦਾ ਹੋ ਕੇ, ਇੱਕ ਪਰਮਾਤਮਾ ਦਾ ਸਹਾਰਾ ਤੱਕਿਆ। ਵਾਹਿਗੁਰੂ ਜੀ, ਤੂੰ ਸਮਰੱਥ ਹੈ, ਬੇਅੰਤ ਹੈ, ਬੇਅੰਤ ਗੁਣਾਂ ਦਾ ਮਾਲਕ ਹੈ। ਮੈਂ ਬਿਲਕੁਲ ਢਹਿ ਕੇ ਅੰਦਰੋਂ ਮਨ ਕਰਕੇ ਨਮਸਕਾਰ ਕਰਨੀ ਹੈ, ਸਰੀਰ ਨੂੰ ਢਾਹ ਦੇਣਾ, ਉਹ ਇਹ ਗੁਰੂ ਪਿਆਰੇ ਪਹਿਲਾ ਪੱਖ ਹੈ।
ਉਹ ਸਰੀਰ ਦਾ ਗੁਰੂ ਅੱਗੇ ਨਮਸਕਾਰ ਕਰਨੀ ਹੈ, ਪ੍ਰਣਾਮ ਕਰਨੀ ਹੈ, ਫਤਿਹ ਬੁਲਾਣੀ ਹੈ, ਪਰ ਅੰਦਰੋਂ ਮਨ ਢਹਿ ਜੇ। ਮਨ ਕਰਕੇ ਨਿਮਾਣਾ ਹੋਣਾ ਤਾਂ ਲਾਜ਼ਮੀ ਹੈ। ਨਿਰਮਾਣਤਾ ਬਿਲਕੁਲ ਮਹਾਰਾਜ ਜੀ ਮੇਰੇ ਵੱਸ ਦੀ ਗੱਲ ਨਹੀਂ। ਸਮਰੱਥ ਗੁਰੂ ਤੇਰੀ ਸ਼ਰਨ ਵਿੱਚ ਆਇਆ ਹਾਂ, ਤੂੰ ਮੇਰੀ ਪਤ ਰੱਖ, ਤੂੰ ਵਾਹਿਗੁਰੂ ਮੇਰੀ ਬੇਨਤੀ ਪ੍ਰਵਾਨ ਕਰ। ਇਸ ਤਰ੍ਹਾਂ ਨਾਲ ਪੂਰਾ ਭਰਿਆ ਮਨ ਹੋਵੇ ਅੰਦਰੋਂ, ਭਾਵਨਾ ਨਾਲ, ਭਰੋਸੇ ਨਾਲ, ਸਿਦਕ ਨਾਲ ਕਿ ਸਾਹਮਣੇ ਗੁਰੂ ਨਾਨਕ ਦੇਵ ਜੀ, ਪ੍ਰਤੱਖ ਬਾਜਾਂ ਵਾਲੇ ਗੁਰੂ ਗੋਬਿੰਦ ਸਿੰਘ ਜੀ, ਭਾਵ ਦਸ ਜਾਮੇ ਮਹਾਰਾਜ ਪ੍ਰਤੱਖ ਹਾਜ਼ਰ ਨਾਜ਼ਰ, ਪ੍ਰਤੱਖ ਹਾਜ਼ਰ ਨਾਜ਼ਰ ਨੇ, ਉਹਨਾਂ ਅੱਗੇ ਮੈਂ ਆਪਣੀ ਬੇਨਤੀ ਲੈ ਕੇ ਆਇਆ। ਸੰਗਤ ਵਾਲੇ ਪਾਸੇ ਨਹੀਂ ਤੱਕਣਾ, ਭੇਟਾ ਵਾਲੇ ਪਾਸੇ ਨਹੀਂ ਤੱਕ, ਜੋ ਯਥਾ ਸ਼ਕਤੀ ਭੇਟਾ ਵੀ ਚੜਾਓ, ਪਰ ਆਪਣਾ ਮਨ ਗੁਰੂ ਚਰਨਾਂ 'ਚ ਲਾ ਕੇ ਨੇ ਭਿੱਜ ਕੇ ਬੇਨਤੀ ਕਰਨਾ। ਕਈ ਵਾਰੀ ਆਪਾਂ ਸੋਚਦੇ ਸੰਗਤ ਕੀ ਕਹੇਗੀ, ਮੈਨੂੰ ਕੋਈ ਦੇਖ ਤਾਂ ਨਹੀਂ ਰਿਹਾ। ਨਹੀਂ ਭਾਈ, ਸਭ ਲੋਕ ਆਏ ਨੇ ਰੱਬ ਨੂੰ ਮਿਲਣ ਵਾਸਤੇ, ਗੁਰੂ ਦੀ ਖੁਸ਼ੀ ਲੈਣ ਵਾਸਤੇ। ਜੇ ਇੱਥੇ ਆ ਕੇ ਆਪਾਂ ਸੰਗ ਕਰਾਂਗੇ, ਨਹੀਂ ਗੱਲ ਬਣਨੀ। ਆਪਣੇ ਮਨ ਦੀ ਬਿਰਥਾ ਸਮਰੱਥ ਗੁਰੂ ਨੂੰ ਦੱਸੀਏ। ਗੋਝ ਗੱਲ ਕੀਜੈ ਸਤਿਗੁਰ ਪਾਸ, ਗੂੜ੍ਹੀ ਤੇ ਗੂੜ੍ਹੀ ਗੱਲ ਵੀ, ਗੁੱਝੀ ਗੱਲ ਵੀ ਉਹ ਸਾਂਝੀ ਕਰੀਏ। ਪਰ ਪਹਿਲਾਂ ਭਾਈ ਪੂਰਾ ਭਰੋਸਾ ਆਪਣੇ ਤੇ ਰੱਖੀਏ ਤੇ ਗੁਰੂ ਤੇ ਭਰੋਸਾ ਵਿਸ਼ਵਾਸ ਕਿ ਸਤਿਗੁਰ ਮੇਰਾ ਮਾਰਜ ਵਾਲੇ, ਸਤਿਗੁਰ ਮੇਰਾ ਸਰਬ ਪ੍ਰਤਿਪਾਲੈ, ਗੁਰੂ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ। ਫਿਰ ਬੈਠ ਕੇ ਸਿਮਰਨ ਜੋਜੜੀ ਪਾਠ ਕਰੀਏ, ਫਿਰ ਆਪਣੀ ਬੇਨਤੀ। ਪਹਿਲਾਂ ਸਿਫਤੋ ਸਲਾਹ, ਫਿਰ ਅਰਦਾਸ ਬੇਨਤੀ। ਦੇਗਾਂ ਵੀ ਕਰਾਓ ਗੁਰੂ ਪਿਆਰਿਓ, ਪਰ ਅੰਦਰੋਂ ਭਾਵਨਾ ਲੈ ਕੇ। ਜਿਉਂ ਜਿਉਂ ਆਪ ਜੁੜੋਗੇ, ਮਨ ਨੂੰ ਗਿਆਨ ਮਿਲੇਗਾ, ਅਗਿਆਨ ਤੋਂ ਛੁਟਕਾਰਾ ਮਿਲੇਗਾ ਤੇ ਗੁਰੂ ਮਹਾਰਾਜ ਤੁਹਾਡੀ ਬੇਨਤੀ ਜ਼ਰੂਰ ਪ੍ਰਵਾਨ ਕਰਨਗੇ। ਇਹ ਹੈ ਇੱਕ ਤਰੀਕਾ, ਢਹਿ ਕੇ ਨਿਮਾਣਾ ਹੋ ਕੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਨਾ। ਇਹ ਅਰਦਾਸਮਈ ਸ਼ਲੋਕ ਬਹੁਤ ਉਪਦੇਸ਼ਮਈ ਜੀਵ ਆਤਮਾ ਨੂੰ ਭਾਈ ਸਮਝਾਉਂਦਾ ਹੈ ਕਿ ਬਸ ਇੱਕ ਰੱਬ ਦੀ ਸ਼ਰਨ 'ਚ ਜਾ ਕੇ ਆਪਣੀ ਬੇਨਤੀ ਕਰ, ਉਹਦਾ ਨਾਮ ਜਪ, ਸੱਚੇ ਪਾਤਸ਼ਾਹ ਤੇਰੇ ਉੱਤੇ ਆਪ ਸਹਾਈ ਹੋਣਗੇ। ਥਿਰ ਕਰ ਬੈਸੋ ਹਰਿ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸੱਚੇ ਪਾਤਸ਼ਾਹ ਮਿਹਰ ਕਰਨ ਜੀ, ਇਹ ਸੁਮੱਤ ਸਾਡੀ ਝੋਲੀ ਚ ਪਾਉਣ, ਆਪ ਸਹਾਈ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।